ਨਮਸਕਾਰ ਜੀ, ਨਮਸਕਾਰ, ਸਤਿ ਸ਼੍ਰੀ ਅਕਾਲ।
ਹਾਂਜੀ, ਗੁਰਪ੍ਰੀਤ ਸ਼ਾਹਪੁਰ ਜੀ ਬੋਲ ਰਹੇ ਹੋ?
ਹਾਂ ਹਾਂ, ਗੁਰਪ੍ਰੀਤ ਸਿੰਘ ਸ਼ਾਹਪੁਰ ਬੋਲ ਰਿਹਾ ਜੀ।
ਹਾਂਜੀ ਸ਼ਾਹਪੁਰ ਸਾਹਿਬ, ਮੈਂ ਇੱਕ ਗੱਲ ਪੁ- ਪੁੱਛਣਾ ਚਾਹੁੰਦਾ ਸੀ, ਜਿਹੜੇ ਪੰਜਾਬ ਦੀ ਗੱਲ ਕਰੀਏ ਆਪਾਂ, ਅੱਜ ਕੱਲ੍ਹ ਪੰਜਾਬ ਦੇ ਹਾਲਾਤਾਂ ਦੀ ਗੱਲ ਕਰੀਏ
ਹੂੰ ਹੂੰ
ਤਾਂ ਉਸ ਹਾਲਾਤਾਂ ਦੇ ਮੌਜੂਦਾ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਪੰਜਾਬ ਜਿਵੇਂ ਅੱਜ ਤੋਂ ਕੋਈ ਦਸ ਪੰਦਰਾਂ ਸਾਲ ਪਹਿਲਾਂ ਤੁਸੀਂ ਇਹ ਲਾ ਲਓ ਯੂਪੀ ਜਾਂ ਬਿਹਾਰ ਹੁੰਦਾ ਸੀ ਜਾਂ ਉਹਨਾਂ ਦਾ ਪ੍ਰਭਾਵ ਸੀ ਸਟੇਟਾਂ ਦਾ।
ਹਾਂਜੀ ਠੀਕ ਹੈ ਜੀ। ਠੀਕ ਹੈ ਜੀ।
ਅੱਜ ਮੈਂ ਸਮਝਦਾ ਵੀ ਪੰਜਾਬ ਦੇ ਵਿੱਚ ਉਸੇ ਤਰ੍ਹਾਂ ਦਾ ਮਾਹੌਲ ਸਿਰਜਿਆ ਜਾ ਰਿਹਾ। ਉੱਥੇ ਬਾਹੂਬਲੀ ਸੀ, ਉਰੇ ਗੈਂਗਸਟਰ ਨੇ।
ਠੀਕ ਹੈ ਜੀ।
ਤੇ ਉਹ ਜਿਹੜੇ ਨੌਜਵਾਨ ਮੁੰਡੇ ਜਿਨ੍ਹਾਂ ਕੋਲ ਰੁਜ਼ਗਾਰ ਨਹੀਂ ਹੈਗਾ ਤੇ ਉਹ ਪਹਿਲਾਂ ਨਸ਼ੇ ਦੀ ਲਤ 'ਚ ਪੈਂਦੇ ਨੇ ਤੇ ਬਾਅਦ 'ਚ ਬਹੁਤ ਇਹ ਬੜੀ ਨਮੋਸ਼ੀਜਨਕ ਗੱਲ ਹੈ ਕਿ ਬੜੀ ਛੋਟੀ ਛੋਟੀ ਅਮਾਉਂਟ ਲਈ ਅੱਜ ਕੱਲ ਮੁੰਡੇ ਕੋਈ ਕ੍ਰਾਈਮ ਕਰਨ ਲੱਗੇ ਭੋਰਾ ਨਹੀਂ ਜਰਕਦੇ।
ਠੀਕ ਹੈ ਜੀ। ਠੀਕ।
ਇਹਦੇ ਵਿੱਚ ਸਭ ਤੋਂ ਵੱਡਾ ਫੇਲਿਅਰ ਸੂਬਾ ਸਰਕਾਰ ਦਾ ਮੈਂ ਮੰਨਦਾ ਕਿ ਸਰਕਾਰ ਵੀ ਬਸ ਜਿਹੜੀ ਦਿਖਾ- ਅਹ ਬਦਲਾਅ ਦੇ ਨਾਂ ਤੇ ਆਈ ਸੀ, ਉਹ 'ਚ ਕੋਈ ਦੋ ਰਾਏ ਨਹੀਂ, ਬਦਲਾਅ ਬਹੁਤ ਵਧੀਆ ਹੋਇਆ।
ਠੀਕ ਹੈ ਜੀ। ਠੀਕ ਹੈ ਜੀ।
ਉਹ ਬਦਲਾਅ ਇਹ ਹੋਇਆ ਕਿ ਸਾਡੇ ਜਿਹੜੇ ਬੱਚੇ ਨੇ, ਉਹ ਜਿਹੜਾ ਆਪਾਂ ਕਾਲਾ ਦੌਰ ਪਿੱਛੇ ਪੰਜਾਬ ਬਹੁਤ ਲੰਮਾ ਸਮਾਂ ਹੰਢਾ ਕੇ ਗਿਆ, ਅੱਜ ਉਸ ਅੱਜ ਉਹ ਦੌਰ ਕਿਤੇ ਐ ਲੱਗਦਾ ਕਿਤੇ ਰੱਬ ਨਾ ਕਰੇ ਵਾਪਸ ਆ ਜਾਵੇ।
ਠੀਕ ਹੈ। ਠੀਕ ਹੈ ਜੀ। ਕਿਸੇ ਟਾਈਮ ਪੰਜਾਬ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ ਜੀ।
ਹਾਂਜੀ ਹਾਂਜੀ।
ਹਾਂ, ਫਿਰ ਅੱਜ
ਦੇਖੋ, ਹਾਂਜੀ ਹਾਂਜੀ, ਤੁਸੀਂ ਪਹਿਲਾਂ ਆਪਣੀ ਗੱਲ ਪੂਰੀ ਕਰ ਲਓ।
ਮੈਂ ਕਿਸੇ ਟਾਈਮ ਪੰਜਾਬ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਪਰ ਅ, ਇਹ ਕਹਿੰਦੇ ਵੀ ਅਸੀਂ ਰੰਗਲਾ ਪੰਜਾਬ ਬਣਾਵਾਂਗੇ, ਲੱਗਦਾ ਵੀ ਰੰਗਲਾ ਪੰਜਾਬ ਬਣਾਇਆ ਮੌਜੂਦਾ ਸਰਕਾਰ ਨੇ?
ਮੈਨੂੰ ਤਰਸ ਆਉਂਦਾ ਹੈ, ਅੱਜ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਉਹਦੇ ਜਦੋਂ ਬਜਟ ਪੇਸ਼ ਕਰ ਰਹੇ ਸੀ ਕਿ ਦੇਖੋ ਮੋਡਗਿਲ ਸਾਹਿਬ, ਪੰਜਾਬ ਇੱਕ ਅਜਿਹਾ ਸੂਬਾ ਹੈ ਜਿੱਥੇ ਦੇ ਲੋਕ ਤਾਂ ਅਮੀਰ ਨੇ ਪਰ ਸੂਬਾ ਗਰੀਬ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ। ਸੂਬਾ ਗਰੀਬ ਹੈ ਜੀ, ਠੀਕ ਹੈ।
ਤੇ ਸੁ- ਪੰਜਾਬ ਅਹ, ਦਾ ਜਿਹੜਾ ਕਰਜ਼ਾ ਹੈ, ਜਿਹਨੂੰ ਇਹ ਦੇਖ ਕੇ ਕਹਿੰਦੇ ਸੀ ਵੀ ਇਹ ਕਾਂਗਰਸ ਨੇ ਇੰਨਾ ਕਰਤਾ, ਅਕਾਲੀ ਦਲ ਨੇ ਇੰਨਾ ਕਰਤਾ, ਤੇ ਇਹਨਾਂ ਤੋਂ ਪੁੱਛੋ ਵੀ ਇਹਨਾਂ ਨੇ ਕਿੰਨਾ ਕਰਤਾ।
ਹੂੰ। ਹਾਂਜੀ।
ਤੇ ਰਿਸੋਰਸਿਸ ਖਤਮ ਹੋ ਰਹੇ ਨੇ ਪੰਜਾਬ ਦੇ।
ਠੀਕ ਹੈ ਜੀ।
ਅੱਜ ਪਿਛਲੇ ਅਹ, ਫਰਵਰੀ ਮਹੀਨੇ ਦੀ ਤੁਹਾਨੂੰ ਮੈਂ ਗੱਲ ਦੱਸਦਾ, ਪੰਜਾਬ ਸਰਕਾਰ ਦੇ ਮੇਰੇ ਉੱਥੇ ਕੋਈ ਸੀਨੀਅਰ ਆਈਏਐਸ ਅਫਸਰ ਨਾਲ ਗੱਲ ਹੋਈ।
ਹਾਂਜੀ। ਠੀਕ ਹੈ ਜੀ।
ਪੰਜਾਬ ਸਰਕਾਰ ਦਾ ਇੰਨਾ ਮਾੜਾ ਹਾਲ ਸੀ ਕਿ ਜਿਹੜੀ ਆਪਾਂ ਨੂੰ ਕਣਕ ਜਿਹੜੀ ਹੁਣ ਆਪਣੀ ਅਹ, ਪ- ਚੱਕਣੀ ਹੈ, ਉਹਦੀ ਇੱਕ ਅਮਾਉਂਟ ਆਉਂਦੀ ਹੁੰਦੀ ਹੈ ਆਪਣੇ ਕੋਲ ਸੈਂਟਰ ਗਵਰਨਮੈਂਟ ਤੋਂ।
ਠੀਕ ਹੈ ਜੀ।
ਇਹਨਾਂ ਕੋਲ ਬਿਲਕੁਲ ਖਜ਼ਾਨਾ ਖਾਲੀ ਹੋ ਗਿਆ। ਇਹ ਡਿਪੈਂਡ ਹੋ ਗਏ ਸੀ ਕਿਤੇ ਜਿਹੜੀ ਅਮਾਉਂਟ ਹੈ, ਉਹ ਜਿਹੜਾ ਦਸ ਹਜ਼ਾਰ ਕਰੋੜ ਹੈ, ਵੀ ਜੋ ਸਾਨੂੰ ਪਹਿਲਾਂ ਮਿਲ ਜੇ ਤੇ ਅਸੀਂ ਮੁਲਾਜ਼ਮਾਂ ਦੇ ਭੱਤੇ, ਜਿਹੜੀ ਬੇਸਿਕ ਚੀਜ਼ਾਂ ਨੇ, ਜੋ ਪ- ਪ- ਤਨਖਾਹਾਂ ਮੁਲਾਜ਼ਮਾਂ ਦੀਆਂ ਜਾਂ ਪੈਨਸ਼ਨਾਂ, ਵੀ ਅਸੀਂ ਉਹ ਦੇ ਸਕੀਏ, ਓਨੇ ਵੀ ਪੈਸੇ ਨਹੀਂ ਪੰਜਾਬ ਕੋਲ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮੇਰੇ ਮਦਰ ਖੁਦ ਪੈਨਸ਼ਨਰ ਨੇ, ਟੀਏ ਡੀਏ ਦੀਆਂ ਕਿਸ਼ਤਾਂ ਉਹ ਨਹੀਂ ਜਾਰੀ ਹੋਈਆਂ।
ਠੀਕ ਹੈ ਜੀ।
ਅੱਜ ਜਦੋਂ ਕੋਈ ਬੰਦਾ ਪੈਨਸ਼ਨ ਪੈਨਸ਼ਨਰ ਹੁੰਦਾ ਹੈ, ਤਾਂ ਉਹਨੂੰ ਇਹ ਲਾਲਚ ਦਿੱਤਾ ਜਾਂਦਾ ਹੈਗਾ ਵੀ ਯਾਰ ਇਹਦੀ ਦੋ ਸਾਲ ਹੋਰ ਵਾਧੂ ਨੌਕਰੀ ਕਰਾ ਲਓ, ਵੀ ਘੱਟੋ ਘੱਟ, ਕਿਉਂਕਿ ਜੇ ਇੱਕ ਤੁਸੀਂ ਦੇਖ ਲਓਗੇ, ਪਹਿਲਾਂ ਤਾਂ ਨਵੀਂ ਭਰਤੀ ਨਹੀਂ ਹੋ ਰਹੀ ਕੋਈ ਵੀ, ਸਾਰਿਆਂ ਨੂੰ ਤਰਸ ਦੇ ਆਧਾਰ ਤੇ ਨੌਕਰੀਆਂ ਮਿਲ ਰਹੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਮੇਰੇ ਕਹਿਣ ਦਾ ਮਤਲਬ ਆਰਥਿਕ ਤੌਰ ਤੇ ਪੰਜਾਬ ਦੀ ਵਿੱਤੀ ਕਮਰ ਬਹੁਤ ਬੁਰੀ ਤਰ੍ਹਾਂ ਟੁੱਟੀ ਹੋਈ ਹੈ।
ਠੀਕ ਹੈ ਜੀ। ਜੇ ਜਿਹੜਾ ਬਜਟ ਸੈਸ਼ਨ ਚੱਲੇ, ਬਜਟ ਪਾਸ ਹੋਇਆ ਕਹਿੰਦੇ, ਉਹ 'ਚ ਕੋਈ ਪੰਜਾਬ ਦਾ ਤੁਹਾਨੂੰ ਲੱਗਦਾ ਵੀ ਕੋਈ ਫਾਇਦਾ ਹੋਇਆ ਹੋਵੇ?
ਕੋਈ ਫਾਇਦਾ ਨਹੀਂ, ਤੁਸੀਂ ਅੰਕੜੇ ਦੇਖ ਲਓ।
ਠੀਕ ਹੈ ਜੀ।
ਸਿਰਫ ਇਹਨਾਂ ਨੇ ਆਪਣਾ ਨਾਂ ਰਸ਼ਨਾਉਣ ਨੂੰ ਕਿਸੇ ਪੰਜ ਸੱਤ ਪੰਜ ਸੱਤ ਜਿਹੜੇ ਅ, ਦੋ ਚਾਰ ਮਹਿਕਮੇ ਨੇ, ਉਹਨਾਂ ਲਈ ਰਾ- ਅ, ਅ, ਪੈਸੇ ਰੱਖੇ ਨੇ।
ਠੀਕ ਹੈ ਜੀ।
ਆਰਡੀਐਫ ਦਾ, ਰੂਰਲ ਡਿਵੈਲਪਮੈਂਟ ਫੰਡ ਦਾ ਕੇਂਦਰ ਕੋਲ ਕਿੰਨੇ ਸਮੇਂ ਦਾ ਪੈਸਾ ਪੰਜਾਬ ਸਰਕਾਰ ਦਾ ਪਿਆ ਹੈ।
ਠੀਕ ਹੈ ਜੀ।
ਮੈਂ ਮਾਣ ਕਰਦਾ ਆਪਣੇ ਪਾਰਟੀ ਦੇ ਪ- ਪ- ਜਿਹੜੇ ਸਾਡੇ ਅ, ਉੱਥੇ ਨੇਤਾ ਨੇ ਵਿਰੋਧੀ ਧਿਰ ਚ, ਅਸ਼ਵਨੀ ਸ਼ਰਮਾ ਜੀ ਮਾਨਯੋਗ ਸਾਡੇ ਪ੍ਰਧਾਨ ਰਹੇ ਨੇ, ਜਿਨ੍ਹਾਂ ਨੇ ਇੱਥੋਂ ਤੱਕ ਕਹਿਤਾ, ਯਾਰ ਮੇਰੇ ਨਾਲ ਚੱਲੋ, ਮੈਂ ਦਵਾ ਦਿੰਦਾ।
ਹਾਂਜੀ।
ਪਰ ਇਹ ਆਪਣੀ ਹੈਂਕੜ ਤੇ ਹੰਕਾਰ ਨੂੰ ਲੈ ਕੇ ਬੈਠੇ ਨੇ।
ਠੀਕ ਹੈ ਜੀ।
ਆਰਡੀਐਫ ਦਾ ਇੱਕ ਮੈਂ ਤੁਹਾਨੂੰ ਹੋਰ ਧਿਆਨ ਚ ਦਵਾਉਣਾ ਵੀ ਜਿਹੜੇ ਇਹਨਾਂ ਦੇ ਮੁਹੱਲਾ ਕਲੀਨਿਕ ਸੀਗੇ, ਉਹਦੇ ਵਿੱਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਹੈਲਥ ਮਿਨਿਸਟਰ ਨੂੰ ਲਿਖ ਕੇ ਆਏ ਨੇ, ਲਿਖ ਕੇ ਦੇ ਕੇ ਗਏ ਨੇ ਕੇਂਦਰ ਦੀ ਸਰਕਾਰ ਨੂੰ ਵੀ ਅਸੀਂ ਉਹ ਮੁਹੱਲਾ ਕਲੀਨਿਕ ਹਟਾ ਕੇ, ਕਿਉਂਕਿ ਉਹ ਆਯ- ਆਯੁਸ਼ਮਾਨ ਕੇਂਦਰ ਸੀਗੇ ਬਣਾਏ ਸਰਕਾਰ ਨੇ, ਕਮਿਊਨਿਟੀ ਹੈਲਥ ਸੈਂਟਰ, ਉਹਨਾਂ ਤੇ ਇਹਨਾਂ ਨੇ ਮੁਹੱਲਾ ਕਲੀਨਿਕ ਦਾ ਬੋਰਡ ਲਾਇਆ।
ਹਾਂਜੀ। ਹਾਂਜੀ। ਠੀਕ ਠੀਕ ਹੈ ਜੀ। ਠੀਕ।
ਜਿਹੜੇ ਉਹ ਮੁਲਾਜ਼ਮ ਨੇ ਉਹ ਵੀ ਵਿਚਾਰੇ ਖਤਰੇ 'ਚ ਪਾਤੇ, ਉੱਥੋਂ ਉਹਦੀ ਵੀ ਐਡ ਬੰਦ ਹੋਈ ਵੀ ਹੈ।
ਠੀਕ ਹੈ ਜੀ।
ਜਿਹੜਾ ਬਿਜਲੀ ਦਾ ਇਹਨਾਂ ਨੇ ਯੂਨਿਟ ਮਾਫ ਕੀਤੇ ਨੇ, ਉਹਦੇ ਪਿੱਛੇ ਸਰਕਾਰ ਨੇ ਆਰਡੀਐਫ ਰੋਕਿਆ ਹੋਇਆ, ਰੂਰਲ ਡਿਵੈਲਪਮੈਂਟ ਫੰਡ।
ਹਾਂਜੀ।
ਤੁਸੀਂ ਹੁਣ ਤੁਸੀਂ ਹੁਣ ਨਾਭੇ ਤੋਂ ਪਿੰਡਾਂ ਨੂੰ ਚਲੇ ਜਾਓ, ਆ ਤੁਸੀਂ ਇੱਧਰ ਨੂੰ ਚਲੇ ਜਾਓ, ਜਦੋਂ ਆਪਾਂ ਨਾਭੇ ਤੋਂ ਬਾਬਰਪੁਰ ਨੂੰ ਜਾਈਏ, ਉੱਧਰ ਨੂੰ ਜਾਈਏ, ਤੁਹਾਨੂੰ ਪਤਾ ਲੱਗ ਜੂ ਸੜਕਾਂ ਦਾ ਕੀ ਹਾਲ ਆ।
ਠੀਕ। ਠੀਕ ਹੈ। ਠੀਕ ਹੈ ਜੀ।
ਤੇ ਮਾਨਯੋਗ ਸਾਡੇ ਐਮਐਲਏ ਸਾਹਿਬ ਅੱਗੇ ਤਾਂ ਸਾਈਕਲ ਤੇ ਨਿਕਲਦੇ ਹੁੰਦੇ ਸੀ, ਮੈਨੂੰ ਲੱਗਦਾ ਉਹ ਸਾਈਕਲ ਕਿਤੇ ਵਿਚਾਰਾ ਪੈਂਚਰ ਹੋ ਗਿਆ ਜਾਂ ਉਹਦਾ ਕੋਈ ਸੀਟ ਸੂਟ ਟੁੱਟ ਗਈ।
ਠੀਕ ਹੈ ਜੀ।
ਮੇਰੀ ਕਿਸੇ ਬੇਨਤੀ ਆ ਉਹਨਾਂ ਨੂੰ, ਐਜ਼ ਏ ਮੈਂ ਜੋ ਭਰਾ- ਭਾਈਚਾਰਕ ਸ਼ਬਦ ਵਰਤੂੰਗਾ ਵੀ ਭਰਾ ਮੇਰੇ ਕਦੇ ਸਾਈਕਲ ਤੇ ਗੇੜਾ ਗੂੜਾ ਕੱਢ, ਦੇਖ ਲਿੰਕ ਸੜਕਾਂ ਦਾ ਕੀ ਹਾਲ ਹੈ ਨਾਭੇ ਹਲਕੇ ਦੀਆਂ।
ਠੀਕ ਹੈ ਜੀ। ਠੀਕ ਹੈ। ਉਹ ਤਾਂ ਤੁਸੀਂ ਕਹਿ ਸਕਦੇ ਹੋ।
ਤੇ ਮੈਂ ਤਾਂ ਬਹੁਤ ਕਹਿਣਾ, ਪਰ ਉਹ ਵਿਚਾਰੇ ਹੱਸ ਕੇ ਨੀਵੀਂ ਪਾ ਕੇ ਲੰਘ ਜਾਂਦੇ ਨੇ। ਤੇ ਮੈਂ ਉਹਨਾਂ ਦੀ ਬੇਵਸੀ ਜਾਣਦਾ ਵੀ ਖਜ਼ਾਨਾ ਖਾਲੀ ਆ ਵੀ ਸਰਕਾਰ ਕੋਲ ਤਾਂ।
ਠੀਕ ਹੈ ਜੀ। ਅੱਛਾ ਅੱਛਾ ਸਰਕਾਰ ਤਾਂ ਕਹਿੰਦੀ ਸਾਡਾ ਖਜ਼ਾਨਾ ਭਰਿਆ ਹੋਇਆ, ਤੁਸੀਂ ਕਹਿੰਦੇ ਖਾਲੀ ਹੈ।
ਨਹੀਂ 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 ਨਹੀਂ, ਆਹ ਜਿਹੜਾ ਤੁਸੀਂ ਅ, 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 ਮਾਨਯੋਗ ਸੀਐਮ ਸਾਹਿਬ ਭਗਵੰਤ ਮਾਨ ਜੀ ਨੇ ਦਿੱਲੀ ਦੀ ਇਲੈਕਸ਼ਨਾਂ 'ਚ ਕਿਹਾ ਸੀ ਵੀ ਆਹ ਬਜਟ 'ਚ ਆ ਰਿਹਾ ਸਗੋਂ ਹਜ਼ਾਰ ਨਹੀਂ ਗਿਆਰਾਂ ਸੌ।
ਹਾਂਜੀ। ਹਾਂਜੀ। ਹਾਂਜੀ।
ਉਹ ਵਿਚਾਰੇ ਕਈ ਕਈ ਬੀਬੀਆਂ ਦੇ ਆ ਗਿਆ ਹੋਣਾ, ਤੁਹਾਡੇ ਵੀ ਆ ਗਿਆ ਹੋਣਾ। ਤੇ ਮੈਨੂੰ ਦੱਸ ਦਿਓ ਮਾੜਾ ਜਿਹਾ ਡਾਟਾ ਕਲੈਕਟ ਕਰਕੇ ਵੀ ਨਾਭੇ ਹਲਕੇ 'ਚ ਕਿੰਨੀਆਂ ਕੁ ਲੇਡੀਜ਼ ਨੂੰ, ਸਾਡੀਆਂ ਮਾਵਾਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ, ਕਿਹਨਾਂ ਨੂੰ ਮਿਲਿਆ ਉਹ ਜਾਂ ਗਿਆਰਾਂ ਸੌ ਰੁਪਏ।
ਤੁਹਾਡੀ ਤੁਹਾਡੀ ਬੀਜੇਪੀ ਸਰਕਾਰ ਦਿੱਲੀ 'ਚ ਕਹਿ ਰਹੀ ਹੈ ਵੀ ਅਸੀਂ ਵੀ ਪਾਵਾਂਗੇ, ਪਾ ਪਾਤੇ ਜੀ ਉਹਨਾਂ ਨੇ ਹਜੇ?
ਦੇਖੋ ਜੀ, ਇੱਕ ਮਹੀਨਾ ਸਰਕਾਰ ਨੂੰ ਹੋਇਆ।
ਠੀਕ ਹੈ।
ਠੀਕ ਹੈ ਨਾ, ਪਰ ਬੀਜੇਪੀ ਦਾ ਇੱਕ ਸੂਬਾ ਇਹੋ ਜਿਹਾ ਦਿਖਾ ਦਿਓ ਜਿੱਥੇ ਜੋ ਵਾਅਦਾ ਕਰਿਆ ਤਾਂ ਨਪੇਰੇ ਨਹੀਂ ਚੜਿਆ। ਠੀਕ ਹੈ ਨਾ, ਬਹੁਤ ਸਿਆਣੇ ਤੁਸੀਂ ਦੇਖੋ, ਬੀਜੇਪੀ ਦੇ ਵਿੱਚ ਬਹੁਤ ਸਿਆਣੇ ਮੁੱਖ ਮੰਤਰੀ ਬਣਾਇਆ ਹੈ ਜਿਨ੍ਹਾਂ ਨੇ ਸਟੂਡੈਂਟ ਯੂਨੀਅਨ ਤੋਂ ਲੀਡਰਸ਼ਿਪ।
ਅੱਛਾ ਜੀ। ਸ਼ਾਹ ਸ਼ਾਹਪੁਰ ਸਾਹਿਬ, ਬੀਜੇਪੀ ਨੇ ਇੱਕ ਜੁਮਲਾ ਵੀ ਖੇਡਿਆ ਸੀ ਕਿਤੇ, ਉਹ ਤਾਂ ਨਹੀਂ ਹੈਗਾ ਵੀ ਉਹੀ ਪੱਚੀ ਸੌ ਹੈ? ਜ- ਪਹਿਲਾਂ ਕਿੰਨੇ ਕਿੰਨੇ ਪਾਉਣੇ ਸੀ, ਕਹਿੰਦੇ ਵੀ ਅਸੀਂ ਇੰਨੇ ਇੰਨੇ ਪਾਵਾਂਗੇ, ਹੁਣ ਕਹਿੰਦੇ ਜੁਮਲਾ ਹੋ ਜੇ ਫੇਰ ਦੁਬਾਰ ਤੋਂ, ਉਹ ਤਾਂ ਨਹੀਂ ਹੈਗਾ ਕੰਮ?
ਤੁਸੀਂ ਮੈਨੂੰ ਇਹ ਦੱਸੋ, ਅੱਜ ਇਕੱਤੀ ਮਾਰਚ ਤੱਕ ਮੈਂ ਆਪਣੇ ਪਿੰਡ 'ਚ ਖੁਦ ਅਨਾਉਂਸਮੈਂਟ ਕਰਾਈ ਹੈ ਵੀ ਭਾਈ ਜਿਹਦਾ ਕੱਚਾ ਘਰ ਹੈ ਉਹਦੀ ਆਨਲਾਈਨ ਐਪਲੀਕੇਸ਼ਨਾਂ ਚੱਲ ਰਹੀਆਂ ਨੇ, ਜਿਹੜੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ।
ਹਾਂਜੀ। ਠੀਕ ਹੈ ਜੀ।
ਆਯੁਸ਼ਮਾਨ ਜਿਹੜਾ ਕਾਰਡ ਹੈ ਉਹ ਦੱਸੋ ਚੱਲਿਆ ਕਿ ਨਹੀਂ ਚੱਲਿਆ? ਦੂਜੀ ਗੱਲ, ਹਰ ਇੱਕ ਕਿਸਾਨ ਦੇ ਖਾਤੇ 'ਚ ਪੈਸੇ ਆਏ ਕਿ ਨਹੀਂ ਆਏ?
ਉਹ ਚੱਲ ਠੀਕ ਹੈ ਜੀ। ਠੀਕ ਹੈ ਜੀ।
ਫਿਰ ਬੀਜੇਪੀ ਨੂੰ ਤੁਸੀਂ ਜੁਮਲਾ ਪਾਰਟੀ ਨਹੀਂ ਕਹਿ ਸਕਦੇ। ਉਹ ਤਾਂ ਜੁਮਲਾ ਤਾਂ ਸਾਡੇ ਝਾੜੂ ਵਾਲੇ ਨੇ, ਤੇ ਹੁਣ ਇਹਨਾਂ ਦੇ ਉੱਪਰ ਜਿਹੜੇ ਦਿੱਲੀ ਵਾਲੇ ਬਾਦਸ਼ਾਹ ਆ ਕੇ ਬਹਿ ਗਏ ਨੇ, ਕਿਉਂਕਿ ਉੱਥੋਂ ਲੋਕਾਂ ਨੇ ਵਿਹਲੇ ਕਰਤੇ, ਹੁਣ ਆ ਕੇ ਪੰਜਾਬ ਦੀ ਕਮਾਂਡ ਸੰਭਾਲ ਰਹੇ ਨੇ।
ਠੀਕ। ਹਾਂਜੀ।
ਤੇ।
ਠੀਕ ਹੈ ਜੀ।